ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਸਾਹਾਂ 'ਚ ਘੁਲਿਆ ਕਲੇਰ। ਭੂਰਾ ਸਿੰਘ ਕਲੇਰ ਮੈਨੂੰ ਤਪਾ ਤੇ ਰਾਮਪੁਰਾ ਦੀਆਂ ਸਾਹਿਤ ਸਭਾਵਾਂ ਦੇ ਸਮਾਗਮਾਂ ਵਿੱਚ ਮਿਲਦਾ ਸੀ, ਪਰ ਜਾਣ ਪਛਾਣ ਤੋਂ ਅੱਗੇ ਗੱਲ ਨਹੀਂ ਸੀ ਵਧੀ। ਲੋਕ ਲਿਖਾਰੀ ਸਭਾ ਤਪਾ ਦਾ ਉਹ ਮੈਂਬਰ ਸੀ। ਨਛੱਤਰਜੀਤ ਸੇਮੇ ਨਾਲ ਆਉਂਦਾ ਜਾਂਦਾ। ਸਭਾ ਦੀ ਮੀਟਿੰਗ ਵਿੱਚ ਕਹਾਣੀ ਪੜ੍ਹਦਾ। ਕਹਾਣੀ ਪੜ੍ਹਦੇ ਪੜ੍ਹਦੇ ਦੀ ਕਹਾਣੀ 'ਚ ਉੱਭਰਦੀ ਸਥਿਤੀ ਅਨੁਸਾਰ ਆਵਾਜ਼ ਰੰਗ ਬਦਲਦੀ। ਸੁਣਾਈ ਜਾਣ ਵਾਲੀ ਕਹਾਣੀ ਸੁਣਨ ਵਾਲਿਆਂ ਦੇ ਮਨ ਵਿੱਚ ਸਾਕਾਰ ਹੋਈ ਜਾਂਦੀ। ਦਰਦੀਲੇ ਲਹਿਜ਼ੇ ਵਿੱਚ ਪਾਤਰਾਂ ਦੀ ਮਨੋਦਸ਼ਾ ਪੇਸ਼ ਕਰਦਾ। ਉਹਦੀ ਆਵਾਜ਼ ਵਿਚਲੀ ਹਲਕੀ ਜਿਹੀ ਖਣਕ ਤੇ ਟੁਣਕਾਰ ਸੁਣਨ ਵਾਲਿਆਂ ਦੇ ਮਨ ਝੰਜੋੜਦੀ। ਉਸ ਦੀ ਹਰ ਕਹਾਣੀ ਦੀ ਤਾਰੀਫ ਹੁੰਦੀ। ਇੱਕ ਦਿਨ ਮੀਟਿੰਗ ਪਿੱਛੋਂ ਉਹਨੇ ਮੈਨੂੰ ਆਪਣਾ ਕਹਾਣੀ ਸੰਗ੍ਰਹਿ ਪੰਛੀਆਂ ਦੇ ਆਲ੍ਹਣੇ ਦਿੱਤਾ। ਮੈਂ ਇੱਕੋ ਰਾਤ ਵਿੱਚ ਪੜ੍ਹ ਦਿੱਤਾ। ਉਹਨਾਂ ਦਿਨਾਂ ਵਿੱਚ ਗਿਣਵੇਂ ਚੁਣਵੇਂ ਘਰਾਂ ਵਿੱਚ ਹੀ ਟੈਲੀਫੋਨ ਹੁੰਦੇ। ਕਹਾਣੀਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਉਹਨੂੰ ਚਿੱਠੀ ਲਿਖੀ, ਬੜੀ ਲੰਬੀ। ਕੱਲੀ ਕੱਲੀ ਕਹਾਣੀ ਦੀ ਵਿਸ਼ੇਸ਼ਤਾ ਦੱਸੀ। ਮੈਨੂੰ ਸੱਚਮੁੱਚ ਹੀ ਕਹਾਣੀਆਂ ਨੇ ਪ੍ਰਭਾਵਿਤ ਕੀਤਾ ਸੀ। ਉਹਦੀਆਂ ਕਹਾਣੀਆਂ ਮੈਨੂੰ ਸਾਡੇ ਵਿਹੜੇ ਦੇ ਛਿਪਦੇ ਪਾਸੇ ਵਸੇ ਦੋਹਾਂ ਵਿਹੜਿਆਂ ਵਿੱਚ ਲੈ ਗਈਆਂ ਸਨ। ਕਹਾਣੀਆਂ ਦੇ ਬਹੁਤੇ ਪਾਤਰ ਸਾਡੇ ਵਿਹੜਿਆਂ ਦੇ ਬੰਦੇ ਤੀਵੀਆਂ ਵਰਗੇ ਸੀ। ਉਸਨੇ ਮੋੜਵਾਂ ਜਵਾਬ ਦਿੱਤਾ। ਖਤਾਂ ਦਾ ਸਿਲਸਿਲਾ ਚੱਲ ਪਿਆ। ਪਤਾ ਹੀ ਨਾ ਲੱਗਿਆ ਕਦੋਂ ਅਸੀਂ ਇੱਕ ਦੂਜੇ ਦੇ ਨੇੜੇ ਆ ਗਏ, ਇੱਕ ਦੂਜੇ ਦੀ ਰੂਹ ਵਿੱਚ ਵੀ ਘੁਲਦੇ ਗਏ। ਕਲੇਰ ਉਹਨਾਂ ਦਿਨਾਂ ਵਿੱਚ ਸਰਕਾਰੀ ਸਕੂਲ ਵਿੱਚ ਸੇਵਾਦਾਰ ਸੀ। ਤਨਖਾਹ ਘੱਟ ਸੀ, ਕਬੀਲਦਾਰੀ ਵੱਡੀ। ਮਾਂ ਨਹੀਂ ਸੀ, ਬਾਪ ਜਿਉਂਦਾ ਸੀ। ਜਿਸ ਨੂੰ ਮੈਂ ਮਿਲਣ ਗਿਆ, ਮੰਜੇ ਤੇ ਬੈਠਾ ਜਾਂ ਪਿਆ ਹੀ ਵੇਖਦਾ। ਉਹਦੇ ਦੋ ਲੜਕੇ ਸੀ, ਦੋ ਕੁੜੀਆਂ, ਇੱਕ ਘਰਵਾਲੀ। ਪਰਿਵਾਰ ਭਾਵੇਂ ਅੰਦਰੋਂ ਅੰਦਰੀ ਰੂੰ ਵਾਂਗ ਪਿੰਜਿਆ ਪਿਆ ਸੀ, ਪਰ ਦ੍ਰਿੜਤਾ ਚਟਾਨ ਵਰਗੀ ਸੀ। ਪਰਿਵਾਰ ਰਲ ਕੇ ਮਿਹਨਤ ਕਰਦਾ, ਹਾੜ੍ਹੀ ਆਉਂਦੀ, ਸਾਰੇ ਕਣਕ ਵੱਢਣ ਜਾਂਦੇ, ਸਾਲ ਭਰ ਦੇ ਦਾਣੇ ਆ ਜਾਂਦੇ, ਪਰ ਅਸ਼ਕੇ ਜਾਈਏ ਕਲੇਰ ਦੇ। ਉੱਤੇ ਲਈ ਚਾਦਰ ਭਾਵੇਂ ਛੋਟੀ ਸੀ, ਕਦੇ ਆਪਣਾ ਸਿਰ ਢੱਕਦਾ, ਕਦੇ ਪੈਰ। ਇਸ ਖਿੱਚੋ ਤਾਨ ਦੀ ਮਾਨਸਿਕਤਾ ਪਾਤਰਾਂ ਰਾਹੀਂ ਪੇਸ਼ ਕਰਦਾ। ਉਸ ਦੀਆਂ ਬਹੁਤ ਕਹਾਣੀਆਂ ਵਿੱਚੋਂ ਮੈਨੂੰ ਉਸ ਦੀ ਮਾਨਸਿਕਤਾ ਝਲਕਦੀ ਵਿਖਾਈ ਦਿੰਦੀ। ਇੱਕ ਦਿਨ ਉਹ ਦੱਸ ਰਿਹਾ ਸੀ, ਬੂਟਿਆ, ਦਲਿਤਾਂ ਨਾਲ ਕਿਤੇ ਵੀ ਘੱਟ ਨਹੀਂ ਹੁੰਦੀ, ਚੰਗੀ ਤਰ੍ਹਾਂ ਸੁਰਤ ਵੀ ਸੰਭਾਲੀ ਨਹੀਂ ਹੁੰਦੀ, ਸਕੂਲ ਤੋਂ ਹੀ ਵਿਤਕਰਾ ਚੱਲ ਪੈਂਦਾ। ਸਾਡੀ ਜਾਤ ਦੀਆਂ ਕੁੜੀਆਂ ਸਾਡੇ ਨੇੜੇ ਨਹੀਂ ਆਉਂਦੀਆਂ, ਉਤਲੀ ਜਾਤ ਦੀਆਂ ਨੇ ਤਾਂ ਆਉਣਾ ਹੀ ਕੀ ਹੈ। ਮੈਂ ਹੱਸਦਿਆਂ ਕਿਹਾ, ਇਹ ਤੂੰ ਆਪਦਾ ਦੁੱਖ ਰੋਨਾ। ਜਵਾਬ ਦੇਣ ਦੀ ਬਜਾਏ ਕਹਿਣ ਲੱਗਿਆ, ਗੱਲ ਚੋਂ ਗੱਲ ਕੱਢਣ ਦੀ ਆਦਤ ਨਹੀਂ ਜਾਂਦੀ ਤੇਰੀ। ਮੈਨੂੰ ਉਹਦੀ ਗੱਲ ਉਦੋਂ ਬੜੀ ਯਾਦ ਆਈ ਜਦੋਂ ਮੈਂ ਕਹਾਣੀ ਪੰਜਾਬ ਵਿੱਚ ਉਹਦੀ ਕਹਾਣੀ ਤਿਹਾਇਆ ਰੁੱਖ ਪੜ੍ਹੀ। ਇਹ ਉਸ ਦੀ ਕਮਾਲ ਦੀ ਕਹਾਣੀ ਹੈ। ਉਸ ਦਾ ਦਲਿਤ ਪਾਤਰ ਵਿਆਹ ਪਿੱਛੋਂ ਕਿਵੇਂ ਤਿਲ ਤਿਲ ਕਰਕੇ ਮਰਦਾ ਹੈ, ਉਹ ਵਰਣਨ ਮੈਂ ਅੱਜ ਤੱਕ ਕਿਸੇ ਕਹਾਣੀ ਚੋਂ ਨਹੀਂ ਪੜ੍ਹਿਆ। ਉਸ ਦੀਆਂ ਕਹਾਣੀਆਂ ਪੰਛੀਆਂ ਦੇ ਆਲ੍ਹਣੇ, ਮੋਤੀ, ਜੋਗੀ ਵਾਲਾ ਫੇਰਾ, ਤਕੀਏ ਪੈਂਦੀ ਬਾਜ਼ੀ ਤੇ ਅੰਬਰ ਦੀ ਹੂਕ ਲੰਮਾ ਸਮਾਂ ਜਿਉਣ ਵਾਲੀਆਂ ਕਹਾਣੀਆਂ ਨੇ, ਜਿਨ੍ਹਾਂ ਨੇ ਕਲੇਰ ਨੂੰ ਪੰਜਾਬੀ ਕਹਾਣੀ ਦੇ ਖੇਤਰ ਵਿੱਚ ਵਿਸ਼ੇਸ਼ ਪਛਾਣ ਦਵਾਈ।
ਕਲੇਰ ਨੂੰ ਵੇਖਿਆਂ ਲੱਗਦਾ ਹੈ ਕਿ ਉਹ ਸਵੈਮਾਨ ਨਾਲ ਭਰਿਆ ਹੋਇਆ ਸੀ। ਕੁਝ ਨਾ ਕੁਝ ਆਕੜਖੋਰਾ ਵੀ ਲੱਗਦਾ ਸੀ, ਪਰ ਜਿਨ੍ਹਾਂ ਦੇ ਉਹ ਨੇੜੇ ਸੀ, ਜਿਹੜੇ ਅੰਦਰਲੇ ਕਲੇਰ ਨੂੰ ਜਾਣਦੇ ਸੀ, ਉਹਨਾਂ ਨੂੰ ਅਜਿਹਾ ਨਹੀਂ ਸੀ ਲੱਗਦਾ। ਉਸ ਵਿੱਚ ਅਪਣੱਤ ਸੀ। ਉਹ ਦਲਿਤ ਭਾਈਚਾਰੇ ਬਾਰੇ ਹੋਰਨਾਂ ਲੇਖਕਾਂ ਵਾਂਗ ਇੱਕ ਪਾਸੜ ਨਹੀਂ ਸੀ, ਨਾ ਹੀ ਉੱਚੀਆਂ ਜਾਤੀਆਂ ਵਾਲਿਆਂ ਨੂੰ ਬਿਨ ਵਜ੍ਹਾ ਛੱਜ 'ਚ ਪਾ ਕੇ ਛੱਡਦਾ ਸੀ। ਉਹ ਕਹਾਣੀ ਵਿੱਚ ਸਥਿਤੀ ਪੇਸ਼ ਕਰਦਾ ਸੀ, ਨਫ਼ਰਤ ਨਹੀਂ ਸੀ ਕੱਢਦਾ। ਵਰਤਾਰਿਆਂ 'ਚੋਂ ਖੁਦ ਬ ਖੁਦ ਦਲਿਤ ਭਾਈਚਾਰੇ ਦਾ ਹੋ ਰਿਹਾ ਨਿਰਾਦਰ ਅੱਖਾਂ ਸਾਹਮਣੇ ਆਉਂਦਾ ਸੀ। ਜਿਵੇਂ ਉਹਦੇ ਵੇਲੇ ਦਲਿਤ ਸਾਹਿਤ ਬਾਰੇ ਗੱਲਾਂ ਕੀਤੀਆਂ ਜਾਂ ਚਲਾਈਆਂ ਜਾ ਰਹੀਆਂ ਸਨ, ਉਹਨਾਂ ਗੱਲਾਂ ਤੋਂ ਕਲੇਰ ਵੱਖਰਾ ਖੜ੍ਹਾ ਵਿਖਾਈ ਦਿੰਦਾ ਸੀ। ਉਸ ਦਾ ਦਲਿਤਾਂ ਪ੍ਰਤੀ ਨਜ਼ਰੀਆ ਉਹਨਾਂ ਦੀਆਂ ਕੁੜੀਆਂ ਅਤੇ ਔਰਤਾਂ ਬਾਰੇ ਵੱਖਰਾ ਸੀ। ਇਸ ਪਰਿਪੇਖ ਵਿੱਚ ਉਸ ਦੀ ਪਹੁੰਚ ਕਿਸੇ ਹੋਰ ਦਲਿਤ ਲੇਖਕ ਨਾਲ ਨਹੀਂ ਸੀ ਮਿਲਦੀ। ਰੋਜ਼ੀ ਰੋਟੀ ਲਈ ਉਸਨੇ ਖੇਤਾਂ ਵਿੱਚ ਕੰਮ ਕੀਤਾ, ਜੁੱਤੀਆਂ ਵੀ ਸਿਉਂਤੀਆਂ, ਆਪਣੇ ਪਿੰਡ ਪੂਹਲੇ ਨੇੜੇ ਨਥਾਣੇ ਮੰਡੀ ਵਿੱਚ ਦੁਕਾਨ ਵੀ ਕੀਤੀ, ਜਿੱਥੇ ਦਿਨ ਵਿੱਚ ਮਸਾਂ ਪੰਜ ਸੱਤ ਰੁਪਏ ਬਣਦੇ। ਧੰਦਾ ਮੁਨਾਫੇ ਵਾਲਾ ਨਹੀਂ ਸੀ, ਪਰ ਜੁੱਤੀਆਂ ਸਿਉਣ ਦੇ ਕੰਮ ਨੇ ਉਸ ਨੂੰ ਅਹਿਸਾਸ ਕਰਵਾਇਆ ਕਿ ਉਹਦੇ ਵਰਗੇ ਪਤਾ ਨਹੀਂ ਹੋਰ ਕਿੰਨੇ ਮਜਬੂਰ ਲੋਕ ਜੁੱਤੀਆਂ ਬਣਾਉਣ ਦਾ ਕੰਮ ਕਰਕੇ ਮਾੜੀ ਆਰਥਿਕਤਾ ਦੀ ਚੱਕੀ ਵਿੱਚ ਪਿਸ ਰਹੇ ਹਨ। ਉਹਨਾਂ ਦੇ ਦਰਦ ਨੂੰ ਉਸਨੇ ਜੋਗੀ ਵਾਲਾ ਫੇਰਾ, ਚਮੜੇ ਦਾ ਮਹਿਲ ਤੇ ਹੋਰ ਕਹਾਣੀਆਂ ਵਿੱਚ ਪੇਸ਼ ਕੀਤਾ। ਇਹ ਕਿੱਤਾ ਕਰਦਿਆਂ ਭਿਆਨਕ ਬਿਮਾਰੀ ਦਾ ਸ਼ਿਕਾਰ ਵੀ ਹੋਇਆ। ਇਲਾਜ ਤੇ ਇੰਨੇ ਪੈਸੇ ਲੱਗ ਗਏ ਕਿ ਕਬੀਲਦਾਰੀ ਦੇ ਪੈਰ ਹਿੱਲ ਗਏ। ਉਹਦੀ ਵਿੱਦਿਅਕ ਯੋਗਤਾ ਬਹੁਤੀ ਨਹੀਂ ਸੀ। ਪਿੰਡ ਦੇ ਨਛੱਤਰ ਸਿੰਘ ਨੇ ਉਹਦੀ ਬਾਂਹ ਫੜੀ। ਉਹ ਡੀਈਓ ਦਫ਼ਤਰ ਬਠਿੰਡਾ ਵਿੱਚ ਕਲਰਕ ਲੱਗਿਆ ਹੋਇਆ ਸੀ। ਉਸਨੇ ਕਲੇਰ ਨੂੰ ਸੇਵਾਦਾਰ ਰਖਾ ਦਿੱਤਾ। ਸਕੂਲ ਪੜ੍ਹਦਾ ਉਹ ਕਵਿਤਾਵਾਂ, ਗੀਤ ਲਿਖਣ ਲੱਗ ਪਿਆ ਸੀ, ਕਹਾਣੀਆਂ ਵੀ। ਇਲਾਕੇ ਵਿੱਚ ਲੇਖਕ ਦੇ ਤੌਰ ਤੇ ਉਸ ਦੀ ਪਛਾਣ ਬਣਨੀ ਸ਼ੁਰੂ ਹੋ ਗਈ। ਪਛਾਣ ਬਣਨ ਕਾਰਨ ਉਸ ਨੂੰ ਵਿੱਦਿਅਕ ਯੋਗਤਾ ਨਿਗੂਣੀ ਲੱਗਣ ਲੱਗ ਪਈ। ਵਿਆਹ ਹੋ ਚੁੱਕਿਆ ਸੀ, ਦੋ ਬੱਚੇ ਵੀ ਸਨ। ਉਸਨੇ ਪੜ੍ਹਾਈ ਸ਼ੁਰੂ ਕੀਤੀ। ਔਖਾ ਸੌਖਾ ਦਸਵੀਂ ਕਰ ਗਿਆ, ਪਰ ਟਾਈਪ ਮਸ਼ੀਨ ਨੇ ਕਲਰਕੀ ਨੂੰ ਜਾਂਦਾ ਰਾਹ ਹਮੇਸ਼ਾ ਰੋਕੀ ਰੱਖਿਆ। ਕਬੀਲਦਾਰੀ ਭਾਰੀ ਹੋ ਰਹੀ ਸੀ, ਪੈਰ ਥਿੜਕਦੇ ਰਹਿੰਦੇ, ਸਿਰ ਤੇ ਧਰਿਆ ਬੋਝ ਸੁੱਟ ਕੇ ਭੱਜਿਆ ਨਹੀਂ ਸੀ ਜਾ ਸਕਦਾ। ਭੁੱਚੋ ਜਾਂ ਬਠਿੰਡੇ ਜਾ ਕੇ ਟਾਈਪ ਮਸ਼ੀਨ ਤੇ ਅਭਿਆਸ ਕਰਨਾ ਉਹਦੇ ਵੱਸ ਦੀ ਗੱਲ ਨਹੀਂ ਸੀ। ਸਾਹਿਤ ਪੜ੍ਹਨਾ ਉਸਦੇ ਜੀਵਨ ਦਾ ਅੰਗ ਸੀ। ਹੌਲੀ-ਹੌਲੀ ਉਹ ਇਸੇ ਮਾਰਗ ਤੇ ਚੱਲਦਾ ਰਿਹਾ। ਕਲਰਕੀ ਦਾ ਸੁਪਨਾ ਮੱਧਮ ਪੈਂਦਾ ਗਿਆ। ਉਸ ਦਾ ਬਾਪ ਮੇਲਾ ਸਿੰਘ ਪਤਾ ਨਹੀਂ ਕਿਉਂ ਘਰੋਂ ਬਾਹਰ ਰਹਿਣ ਦਾ ਆਦੀ ਸੀ। ਉਸ ਕੋਲ ਨਿਆਈਂ ਦੀ ਥੋੜ੍ਹੀ ਬਹੁਤੀ ਜ਼ਮੀਨ ਸੀ, ਜੋ ਬੜੀ ਮਹਿੰਗੀ ਸੀ। ਵਾਹ ਬੀਜ ਕੇ ਰੋਟੀ ਕਮਾਈ ਜਾ ਸਕਦੀ ਸੀ, ਪਰ ਪਿਓ ਅਚਾਨਕ ਘਰੋਂ ਗਾਇਬ ਹੋ ਜਾਂਦਾ। ਵੱਖ-ਵੱਖ ਸ਼ਹਿਰਾਂ ਦੇ ਸਿਨੇਮਿਆਂ ਵਿੱਚ ਫਿਲਮਾਂ ਵੇਖਦਾ, ਵਧੀਆ ਖਾਂਦਾ ਪੀਂਦਾ। ਸਕਰੀਨ ਤੋਂ ਪਤਾ ਨਹੀਂ ਉਹ ਗੁਆਚਿਆ ਹੋਇਆ ਕੀ ਲੱਭਦਾ ਸੀ, ਇਹ ਤਾਂ ਉਸੇ ਨੂੰ ਪਤਾ ਹੋਵੇਗਾ, ਪਰ ਉਹ ਨਾਲ ਸ਼ੋਰ ਕਲੇਰ ਨੂੰ ਵੀ ਲੈ ਜਾਂਦਾ। ਪਿਓ ਨਾਲ ਵੇਖੀ ਕੱਲੀ ਕੱਲੀ ਫਿਲਮ ਦੀ ਕਹਾਣੀ ਅਖੀਰਲੇ ਦਮ ਤੱਕ ਕਲੇਰ ਦੇ ਯਾਦ ਸੀ। ਬਹੁਤ ਸਾਰੇ ਗੀਤ ਵੀ। ਇਹ ਵੀ ਪਤਾ ਸੀ ਕਿ ਫਿਲਮ ਦੀ ਕਹਾਣੀ ਕਿਸ ਨੇ ਲਿਖੀ ਸੀ, ਡਾਇਲਾਗ ਕਿਸ ਦੇ ਨੇ, ਅਦਾਕਾਰ ਕਿਹੜੇ-ਕਿਹੜੇ ਸਨ। ਉਸ ਨੂੰ ਪਤਾ ਸੀ ਕਿਹੜੀਆਂ-ਕਿਹੜੀਆਂ ਤਰਜ਼ਾਂ ਚੋਰੀ ਕਰਕੇ ਨਵੇਂ ਗਾਇਕਾਂ ਨੇ ਗੀਤ ਗਾਏ ਨੇ। ਇਸ ਸੰਬੰਧੀ ਅਜੀਤ ਵਿੱਚ ਉਹਦਾ ਇੱਕ ਲੇਖ ਛਪਿਆ, ਜਿਸ ਨੂੰ ਪੜ੍ਹ ਕੇ ਪੁਰਾਣੀਆਂ ਫਿਲਮਾਂ ਵਿੱਚ ਰੁਚੀ ਰੱਖਣ ਵਾਲੇ ਲੋਕਾਂ ਨੂੰ ਉਹਦੀ ਬਰੀਕ ਬੀਣੀ ਦਾ ਪਤਾ ਲੱਗਿਆ ਸੀ।
ਉਸਨੇ ਲੇਖ ਵਿੱਚ ਕਿਹਾ ਸੀ, ਤਰਜ਼ਾਂ ਬਹੁਤ ਨਹੀਂ ਹੁੰਦੀਆਂ, ਸਮੇਂ ਅਨੁਸਾਰ ਉਹਨਾਂ ਦਾ ਰੂਪ ਬਦਲਦਾ ਰਹਿੰਦਾ ਹੈ। ਜਿਸ ਤਰ੍ਹਾਂ ਗੀਤ ਦੇ ਵਿਸ਼ੇ ਬਦਲਦੇ ਰਹਿੰਦੇ ਨੇ, ਉਸੇ ਤਰ੍ਹਾਂ ਥੋੜ੍ਹੀਆਂ ਬਹੁਤੀਆਂ ਤਰਜ਼ਾਂ ਵੀ ਬਦਲਦੀਆਂ ਨੇ। ਉਹਨੂੰ ਫਿਲਮੀ ਤਕਨੀਕ ਦਾ ਵੀ ਪਤਾ ਸੀ। ਸਿੱਧੇ ਤੌਰ ਤੇ ਉਹਦੀ ਇਹ ਕਲਾ ਉਹਦੀਆਂ ਕਹਾਣੀਆਂ ਵਿੱਚ ਵੀ ਆਈ, ਜਿਸ ਨੇ ਉਹਦਾ ਪਾਠਕ ਵਰਗ ਮੋਕਲਾ ਕੀਤਾ। ਇੱਕ ਵਾਰ ਕੋਈ ਉਹਦੀ ਕਹਾਣੀ ਪੜ੍ਹਨੀ ਸ਼ੁਰੂ ਕਰ ਦਿੰਦਾ, ਵਿਚਾਲੇ ਨਹੀਂ ਸੀ ਛੱਡਦਾ। ਉਸ ਦੀ ਕਹਾਣੀ ਕਲਾ ਬਾਰੇ ਅੱਜ ਵੀ ਇਹੋ ਗੱਲ ਕਹੀ ਜਾ ਸਕਦੀ ਹੈ, ਜਿਸ ਤਰ੍ਹਾਂ ਬਦਲਦੇ ਸਮੇਂ ਅਨੁਸਾਰ ਆਪਣੀ ਕਲਾ ਦਾ ਮੁੱਲ ਪੁਆਉਣ ਲਈ ਉਹਨੂੰ ਯਤਨ ਕਰਨੇ ਚਾਹੀਦੇ ਸੀ, ਉਹ ਨਹੀਂ ਕਰ ਸਕਿਆ। ਜਿਨ੍ਹਾਂ ਲੋਕਾਂ ਕੋਲ ਉਹਦੇ ਵਰਗੀ ਗੱਲ ਨਹੀਂ ਸੀ, ਉਹ ਦਲਿਤ ਲੇਖਕ ਉਹਦੀਆਂ ਅੱਖਾਂ ਅੱਗੇ ਮਹਿੰਗੇ ਭਾਅ ਵਿਕੇ ਸੀ, ਯੂਨੀਵਰਸਿਟੀਆਂ ਵਿੱਚ ਵੜਦੇ ਹੋ ਗਏ ਸੀ। ਉਹ ਬਾਜ ਵਾਂਗ ਇਕੱਲਾ ਉੱਡਦਾ ਸੀ, ਡਾਰ ਦਾ ਅੰਗ ਨਹੀਂ ਸੀ। ਮੈਂ ਤੇ ਕਲੇਰ ਭਾਈਆਂ ਵਾਂਗ ਵਰਤਦੇ, ਸਾਰੀਆਂ ਗੱਲਾਂ ਕਰ ਲੈਂਦੇ, ਔਖ ਦੀਆਂ ਵੀ ਸੌਖ ਦੀਆਂ ਵੀ। ਇੱਕ ਵਾਰ ਮੇਰੇ ਕੋਲ ਤਪੇ ਆਇਆ, ਕਹਿਣ ਲੱਗਿਆ, ਬੂਟੇ, ਮੇਰੀ ਕਿਤਾਬ ਟੁੱਟੇ ਪੱਤੇ ਛਪਣੀ ਹੈ। ਪਹਿਲੀ ਕਿਤਾਬ ਪੰਛੀਆਂ ਦੇ ਆਲ੍ਹਣੇ ਗੁਰਸ਼ਰਨ ਸਿੰਘ ਨੇ ਛਾਪ ਦਿੱਤੀ ਸੀ। ਹੁਣ ਮੇਰੀ ਬੇਵਾਹ ਹੈ, ਤੂੰ ਕਰ ਕੁਛ। ਮੈਂ ਸੁਣ ਕੇ ਚੁੱਪ ਰਿਹਾ। ਮੂੰਹ ਹਨੇਰਾ ਹੋ ਗਿਆ ਸੀ। ਗੱਲਾਂ ਚੱਲਦੀਆਂ ਤੇ ਹੀ ਸੀ ਮਾਰਕੰਡਾ ਪਤਾ ਨਹੀਂ ਕਿੱਧਰੋਂ ਆ ਧਮਕਿਆ। ਉਹ ਬਾਗੋ ਬਾਗ ਸੀ। ਪੱਤਰਕਾਰ ਹੋਣ ਕਰਕੇ ਉਹਦੇ ਕੋਲ ਭੋਗਾਂ ਦੇ ਖਾਸੇ ਇਸ਼ਤਿਹਾਰ ਆਏ ਸੀ। ਇਹ ਇਸ਼ਤਿਹਾਰ ਮਰੇ ਖਾੜਕੂਆਂ ਦੇ ਸੀ, ਚੋਰੀ ਦਾ ਮਾਲ ਸੀ, ਡਾਂਗਾਂ ਦੇ ਗਜ਼। ਮੈਂ ਹੱਸਦਿਆਂ ਕਿਹਾ ਸੀ, ਮਾਰਕੰਡਾ ਸਾਹਿਬ, ਪੱਤਰਕਾਰਾਂ ਤੋਂ ਸੌ ਵਾਧ ਘੱਟ ਹੋ ਜਾਂਦੀ ਹੈ, ਇੱਕ ਚੰਗਾ ਕੰਮ ਵੀ ਕਰ ਦਿਓ। ਮਾਰਕੰਡਾ ਨੇ ਆਦਤ ਅਨੁਸਾਰ ਆਪਣੇ ਮੂੰਹ ਅਤੇ ਨਿੱਕੀਆਂ ਨਿੱਕੀਆਂ ਮੁੱਛਾਂ ਤੇ ਹੱਥ ਫੇਰਦਿਆਂ ਕਿਹਾ, ਤੂੰ ਗੱਲ ਦੱਸ ਕੀ ਐ? ਗੋਲੀ ਕਿਹਦੀ, ਗਹਿਣੇ ਕਿਹਦੇ? ਗੱਲ ਕੀ ਹੋਣੀ ਸੀ, ਗਊ ਗਾਰ ਚੋਂ ਕੱਢਣੀ ਐ। ਜੇ ਪੰਡਤ ਨਹੀਂ ਗਾਰ ਚੋਂ ਗਊ ਕੱਢੂ, ਫਿਰ ਮੁਸਲਮਾਨ ਕੱਢੂ। ਮੈਂ ਗੱਲ ਤੇ ਆਇਆ ਦੱਸਿਆ, ਕਲੇਰ ਦਾ ਦੂਜਾ ਕਹਾਣੀ ਸੰਗ੍ਰਹਿ ਟੁੱਟੇ ਪੱਤੇ ਛਪਣਾ, ਮਾਇਆ ਚਾਹੀਦੀ ਹੈ। ਮਹਿਲ ਕਲਾਂ ਵਾਲਾ ਪ੍ਰਕਾਸ਼ਕ ਪ੍ਰੀਤਮ ਸਿੰਘ ਦਰਦੀ ਚਾਰ ਸੌ ਮੰਗਦਾ। ਮਾਰਕੰਡਾ ਦਲੇਰ ਹੋ ਗਿਆ। ਦੋ ਤਿੰਨ ਪੈਗ ਉਹ ਬਾਜ਼ਾਰ ਵਿੱਚੋਂ ਪੀ ਕੇ ਆਇਆ ਸੀ, ਇੱਕ ਮੈਂ ਪਿਆ ਦਿੱਤਾ। ਕਹਿੰਦਾ, ਲੈ ਇਹ ਬੜੀ ਗੱਲ ਹੈ। ਕਹਿ ਕੇ ਮਾਰਕੰਡਾ ਨੇ ਜੇਬ ਵਿੱਚੋਂ ਚਾਰ ਸੌ ਰੁਪਏ ਕੱਢੇ, ਮੈਨੂੰ ਫੜਾ ਦਿੱਤੇ। ਜਦੋਂ ਕਲੇਰ ਨੂੰ ਮੈਂ ਪੈਸੇ ਫੜਾਏ, ਉਹਦੇ ਪਹਿਲੇ ਪੀਤੇ ਪੈਗ ਦਾ ਨਸ਼ਾ ਦੁੱਗਣਾ ਹੋ ਗਿਆ। ਮੈਂ ਉਹਦੇ ਵੱਲ ਵੇਖਿਆ, ਲੱਗਿਆ ਜਿਵੇਂ ਕੋਈ ਹੋਰ ਬੰਦਾ ਕੋਲ ਆ ਬੈਠਾ ਹੋਵੇ। ਮੈਂ ਕਿਹਾ, ਕਲੇਰ, ਮਾਰਕੰਡੇ ਨੇ ਤੇਰੀ ਗਾਰ ਚੋਂ ਗਊ ਕੱਢਤੀ, ਹੁਣ ਗੀਤ ਸੁਣਾ। ਜੰਡਾ ਵੇ ਜੰਡੋਰਿਆ, ਤੇਰੇ ਅੰਬਰੀਂ ਕੂਕਾਂ ਪੈਣ ਵੇ, ਆਥਰਾ ਜੋਬਨ ਖਾ ਗਈ ਇੱਕ ਕਾਲੀ ਰਾਤ ਦੀ ਡੈਣ ਵੇ। ਕਲੇਰ ਦਾ ਗੀਤ ਜਿਉਂ-ਜਿਉਂ ਨੜੇ ਵਾਂਗ ਉਧੜ ਰਿਹਾ ਸੀ, ਗੀਤ ਵਿਚਲੀ ਦਲਿਤ ਕੁੜੀ ਦਾ ਦੁਖਾਂਤ ਕਾਲਜੇ ਚੀਰ ਪਾ ਰਿਹਾ ਸੀ। ਉਹਦੀ ਆਵਾਜ਼ ਦਰਦੀਲੀ ਸੀ। ਅਸੀਂ ਦੋਵੇਂ ਗੀਤ ਦੀ ਭਾਵਨਾ ਵਿੱਚ ਡੁੱਬਣ ਜਾਣਦੇ ਸੀ, ਦਿਲੋਂ ਸੁਣ ਰਹੇ ਸੀ। ਉਹ ਦਿਲੋਂ ਗਾ ਰਿਹਾ ਸੀ। ਆਪਸੀ ਤਾਲਮੇਲ ਚੁੱਪ ਦਾ ਖੂਹ ਗੇੜ ਰਿਹਾ ਸੀ। ਫਿਰ ਉਸਨੇ ਅਗਲਾ ਗੀਤ ਗਾਉਣਾ ਸ਼ੁਰੂ ਕੀਤਾ, ਰਾਹੇ ਜਾਂਦੇ ਰਾਹੀਆ, ਤੇਰੇ ਹੱਥ ਵਿੱਚ ਦਾਤਰੀ, ਨਿੱਕੀ ਜਿਹੀ ਜਿੰਦ ਤੇ ਪਹਾੜਾਂ ਜਿੱਡੀ ਰਾਤਰੀ। ਗੀਤ ਗਾਉਂਦਾ ਗਾਉਂਦਾ ਉਹ ਆਪਣੇ ਆਪ ਵਿੱਚ ਗੁਆਚ ਗਿਆ।
ਮੇਰੀ ਛੋਟੀ ਜਿਹੀ ਟੇਲਰਿੰਗ ਦੀ ਦੁਕਾਨ ਗੀਤ ਦੇ ਦੁੱਖ ਵਿੱਚ ਡੁੱਬ ਗਈ। ਕਲੇਰ ਦੀ ਗੀਤ ਕਲਾ ਸੁਣਨ ਵਾਲੇ ਨੂੰ ਅੰਦਰ ਡੁਬੋਣ ਦੇ ਸਮਰੱਥ ਸੀ। ਉਹ ਗੀਤ ਗਾਉਂਦਾ ਸੀ, ਸੁਣਨ ਵਾਲੇ ਦੇ ਮਨ ਵਿੱਚ ਗੀਤ 'ਚ ਸਮੋਏ ਦ੍ਰਿਸ਼ ਉੱਭਰਨ ਲੱਗ ਪੈਂਦੇ, ਆਲਾ ਦੁਆਲਾ ਭੁੱਲ ਜਾਂਦਾ ਸੀ। ਉਹਨਾਂ ਲੋਕਾਂ ਦਾ ਦਰਦ ਮਨ ਤੇ ਭਾਰੀ ਹੋਣ ਲੱਗ ਪੈਂਦਾ ਸੀ ਜਿਨ੍ਹਾਂ ਨੂੰ ਸਦੀਆਂ ਤੋਂ ਰੋਲਿਆ ਗਿਆ ਸੀ, ਸਦੀਆਂ ਤੋਂ ਪਛਾਣ ਖੋਈ ਜਾ ਰਹੀ ਸੀ, ਪਿੱਛੇ ਹੋਰ ਪਿੱਛੇ ਧੱਕਿਆ ਜਾ ਰਿਹਾ ਸੀ, ਜਿਨ੍ਹਾਂ ਦੇ ਮੁੜਕੇ ਤੇ ਪਲੀਆਂ ਫਸਲਾਂ ਦੇ ਸਿਰ ਤੇ ਧਨੀ ਲੋਕ ਐਸ਼ ਕਰਦੇ ਸੀ, ਮੁੜਕੇ ਤੋਂ ਅੱਗੇ ਉਹਨਾਂ ਦਾ ਖੂਨ ਪੀਣ ਤੱਕ ਵੀ ਜਾਂਦੇ ਸੀ। ਕਲੇਰ ਦੀ ਜ਼ਿੰਦਗੀ ਵਿੱਚ ਬੜੇ ਮੁੱਖ ਅਧਿਆਪਕ ਆਏ, ਉਹਨਾਂ ਵਿੱਚੋਂ ਬਹੁਤ ਸਾਰੇ ਪ੍ਰਸ਼ੰਸਕ ਵੀ ਬਣੇ, ਲੇਖਕ ਦੇ ਤੌਰ ਤੇ ਉਹਦੀ ਕਦਰ ਕਰਨ ਵਾਲੇ ਵੀ, ਪਰ ਜੋ ਇੱਜ਼ਤ ਮਾਨ ਉਸ ਨੂੰ ਸੀ ਪੀ ਆਈ ਦੇ ਸੂਬਾ ਸਕੱਤਰ ਜੋਗਿੰਦਰ ਸਿੰਘ ਭਸੀਨ ਦੀ ਪਤਨੀ ਇਕਬਾਲ ਕੌਰ ਭਸੀਨ ਨੇ ਦਿੱਤਾ, ਉਹ ਮੁੱਲਾ ਸੀ। ਕਲੇਰ ਦੇ ਮਨ ਦਾ ਕਣ ਕਣ ਉਹਦੇ ਵਰਤਾਓ ਦਾ ਅਹਿਸਾਨਮੰਦ ਸੀ। ਲਹਿਰਾ ਮੁਹੱਬਤ ਤੋਂ ਉਹ ਬਦਲ ਕੇ ਕਲੇਰ ਨੇ ਗੀਤ ਲਿਖਿਆ, ਉੱਡ ਗਏ ਹਵਾਵਾਂ ਵਿੱਚ ਪੰਛੀ ਜੋ ਦੂਰ ਵੇ, ਮਿਲਣਾ ਸਬੱਬ ਨਾਲ ਬੇੜੀਆਂ ਦੇ ਪੂਰ ਵੇ। ਇਸ਼ਕ ਦਾ ਦੀਵਾ ਜਿਨ੍ਹਾਂ ਪਲਕਾਂ ਤੇ ਬਾਲਿਆ, ਮੋਹ ਦਾ ਗੁਲਾਬ ਉੱਤੇ ਕੰਡਿਆਂ ਤੇ ਪਾ ਲਿਆ, ਗਲੋਂ ਲਾਹ ਕੇ ਸੁੱਟੇ ਜਿਨ੍ਹਾਂ ਕੂੜ ਦੇ ਗਰੂਰ ਵੇ, ਉੱਡ ਗਏ ਹਵਾਵਾਂ ਵਿੱਚ ਪੰਛੀ ਜੋ ਦੂਰ ਵੇ। ਇਹ ਗੀਤ ਇੱਕ ਵਾਰ ਉਸਨੇ ਹਾਕਮ ਸੂਫੀ ਨੂੰ ਸੁਣਾਇਆ। ਸੁਣਨ ਸਾਰ ਉਸਨੇ ਆਲਮ ਲੋਹਾਰ ਦੇ ਲਹਿਜੇ ਵਿੱਚ ਤਰਜ਼ ਬਣਾ ਦਿੱਤੀ, ਫਿਰ ਆਪਣੀ ਇੱਕ ਕੈਸਟ ਵਿੱਚ ਗਾਇਆ। ਕਲੇਰ ਨੂੰ ਮੈਂ ਜ਼ਿੰਦਗੀ ਵਿੱਚ ਅਕਸਰ ਚਿੱਟੇ ਕਮੀਜ਼ ਵਿੱਚ ਵੇਖਿਆ ਸੀ। ਉਹਨੇ ਇੱਕ ਕਹਾਣੀ ਵੀ ਲਿਖੀ ਹੈ, ਚਿੱਟਾ ਕਮੀਜ਼। ਇੱਕ ਦਿਨ ਮੈਂ ਕਿਹਾ, ਕਦੇ ਰੰਗਦਾਰ ਜਾਂ ਡੱਬੀਆਂ ਵਾਲੀ ਬੁਸ਼ਰਟ ਵੀ ਪਾ ਲਿਆ ਕਰ। ਉਹ ਕਹਿੰਦਾ, ਮੇਰੀ ਜ਼ਿੰਦਗੀ ਵਿੱਚ ਕੋਈ ਰੰਗ ਆਇਆ ਹੀ ਨਹੀਂ, ਰੰਗਦਾਰ ਕਮੀਜ਼ ਕਿਵੇਂ ਪਾ ਲਾਂ? ਤੂੰ ਰੰਗ ਨਾ ਵੇਖ, ਇਹ ਵੇਖ, ਸਾਫ਼ ਪਿਆ ਨਾ ਦੁੱਧ ਵਰਗਾ, ਜੇ ਕੋਈ ਦਾਗ ਹੈ ਤਾਂ ਦੱਸ। ਮੈਂ ਉਹਦੇ ਪਿੰਡ ਜਾਂਦਾ, ਕਦੇ-ਕਦੇ ਰਾਤ ਵੀ ਰਹਿੰਦਾ। ਮੇਰੀਆਂ ਗੱਲਾਂ ਸੁਣ ਸੁਣ ਕੇ ਕਲੇਰ ਹਾਸੇ ਦੀਆਂ ਖਿੱਲਾਂ ਡੋਲਦਾ। ਇੱਕ ਵਾਰ ਉਸਦੀ ਹਮਸਫਰ ਰਣਜੀਤ ਕੌਰ ਕਹਿੰਦੀ, ਵੀਰ ਜੀ ਜਦੋਂ ਤੁਸੀਂ ਆ ਕੇ ਜਾਂਦੇ ਹੋ ਨਾ, ਇਹ ਖਾਸੇ ਦਿਨ ਠੀਕ ਰਹਿੰਦੇ ਆ, ਛੇਤੀ ਗੇੜਾ ਮਾਰਿਆ ਕਰੋ, ਇਹਨਾਂ ਦੇ ਮਨ ਦੀਆਂ ਗੰਢਾਂ ਖੁੱਲ੍ਹ ਜਾਇਆ ਕਰੋ। ਜਦੋਂ ਬਾਹਲੀਆਂ ਪਾ ਲੈਂਦੇ ਆ ਸਾਨੂੰ ਫਿਕਰ ਲੱਗ ਜਾਂਦਾ। ਸੁਣ ਕੇ ਕਲੇਰ ਕਹਿੰਦਾ, ਜੇ ਮੇਰੇ ਮਨ ਵਿੱਚ ਗੰਢਾਂ ਨਾ ਪੈਣ ਮੈਂ ਕਹਾਣੀਆਂ ਕਿਵੇਂ ਲਿਖੂੰ? ਪਹਿਲਾਂ ਗੰਢ ਪੈਂਦੀ ਹੈ, ਫਿਰ ਮੈਂ ਖੋਲ੍ਹਦਾ, ਕਈ ਵਾਰੀ ਖੋਲ੍ਹਦਾ ਖੋਲ੍ਹਦਾ ਉਲਝਦਾ ਵੀ ਹਾਂ, ਉਲਝ ਕੇ ਸੁਲਝਦਾ ਵੀ ਹਾਂ। ਜੇ ਮੈਨੂੰ ਉਲਝਣਾਂ ਨਾ ਨਾ ਉਲਝਾਉਂਦੀਆਂ, ਮੈਂ ਜੁੱਤੀਆਂ ਸਿਉਂਦਾ ਸਿਉਂਦਾ ਹੁਣ ਕਦੋਂ ਦਾ ਤੁਰਦਾ ਲੱਗਦਾ। ਗੰਢਾਂ ਖੋਲ੍ਹਦੇ ਖੋਲ੍ਹਦੇ ਨੇ ਕਹਾਣੀਆਂ ਲਿਖੀਆਂ ਤੇ ਕਹਾਣੀ ਲਿਖਦਾ ਲਿਖਦਾ ਸਕੂਲ 'ਚ ਅੜਕਦਾ ਹੋਇਆ। ਮੈਂ ਉਸਦੇ ਦੁੱਖ ਦੇ ਪਹਾੜ ਵੀ ਡਿੱਗਦੇ ਵੇਖੇ। ਉੱਨੀ ਸੌ ਚੁਰਾਨਵੇਂ ਵਿੱਚ ਉਹਦਾ ਬਾਪ ਮੇਲਾ ਸਿੰਘ ਦੁਨੀਆ ਦਾ ਭਰਿਆ ਮੇਲਾ ਛੱਡ ਗਿਆ। ਲੋਕ ਗਰਮੀ ਦੇ ਤਪਾਏ ਪਏ ਸੀ, ਰੋਜ਼ ਵੱਟ ਹੁੰਦਾ, ਮੀਂਹ ਨਾ ਪੈਂਦਾ। ਕਲੇਰ ਦਾ ਬਾਪ ਮਰਿਆ, ਸੰਸਕਾਰ ਅਜੇ ਹੋ ਕੇ ਹਟਿਆ ਸੀ, ਇੱਕਦਮ ਮੀਂਹ ਲਹਿ ਪਿਆ। ਟਿਕੀ ਰਾਤ ਤੱਕ ਹਟਣ ਦਾ ਨਾਂ ਹੀ ਨਾ ਲਿਆ। ਲੋਕ ਗੱਲਾਂ ਕਰ ਰਹੇ ਸੀ, ਲਓ ਬਈ ਮੇਲਾ ਜਾਂਦਾ ਜਾਂਦਾ ਮੀਂਹ ਪਵਾ ਗਿਆ। ਪਰ ਲੋਕਾਂ ਨੂੰ ਆਪਣੇ ਘਰਾਂ 'ਚ ਪਿਆ ਨੂੰ ਇਹ ਨਹੀਂ ਸੀ ਪਤਾ ਕਿ ਮੇਲਾ ਜਾਂਦਾ ਜਾਂਦਾ ਉਹਦੇ ਘਰ ਦੇ ਤਿੰਨੇ ਕਮਰੇ ਵੀ ਢਾਹ ਗਿਆ।
ਮੈਨੂੰ ਇਹ ਗੱਲ ਕਲੇਰ ਨੇ ਫੋਨ ਤੇ ਦੱਸੀ। ਮੈਂ ਅਗਲੇ ਦਿਨ ਅਫਸੋਸ ਕਰਨ ਗਿਆ। ਜਾਂਦੇ ਨੂੰ ਵਿਹੜੇ ਵਿੱਚ ਸ਼ਮਿਆਨਾ ਲਾਈ ਬੈਠਾ ਸੀ। ਵਿਹੜੇ ਵਿੱਚ ਔਰਤਾਂ ਰੋਟੀ ਟੁੱਕ ਦਾ ਆਹਰ ਕਰ ਰਹੀਆਂ ਸਨ। ਸੱਥਰ ਤੇ ਪੰਜ ਸੱਤ ਜਣੇ ਬੈਠੇ ਸੀ। ਕਲੇਰ ਦੀ ਕੱਚੀ ਬੈਠਕ ਤੇ ਦੋ ਗਲੀ ਵਾਲੇ ਕਮਰੇ ਢਹਿ ਪਏ ਸੀ। ਦੇਖ ਕੇ ਮਨ ਪਸੀਜ ਗਿਆ। ਮੈਂ ਸੱਥਰ ਤੇ ਬੈਠੇ ਬੰਦਿਆਂ ਨੂੰ ਸਿਰ ਝੁਕਾ ਕੇ ਬੈਠ ਗਿਆ। ਮੈਨੂੰ ਸੁੱਝ ਨਹੀਂ ਸੀ ਰਿਹਾ ਕਿ ਪਹਿਲਾਂ ਕਿਸ ਚੀਜ਼ ਦਾ ਅਫਸੋਸ ਕਰਾਂ, ਮਰੇ ਬਾਪ ਦਾ ਜਾਂ ਢਹਿ ਘਰ ਦਾ। ਭੋਗ ਪਿੱਛੋਂ ਮੈਂ ਕਈ ਦਿਨ ਉਹਦੇ ਕੋਲ ਪੂਹਲੇ ਰਿਹਾ। ਸਾਮਾਨ ਇਕੱਠਾ ਕਰਕੇ ਦੋ ਕਮਰੇ ਪਾਉਣੇ ਸ਼ੁਰੂ ਕੀਤੇ। ਕਲੇਰ ਮੈਨੂੰ ਵਾਰ-ਵਾਰ ਕਿਹਾ ਕਰੇ, ਬੂਟੇ, ਜਿਹੜੇ ਚਾਰ ਪੈਸੇ ਤੇਰੇ ਕੋਲੋਂ ਲੱਗੀ ਜਾਂਦੇ ਆ, ਮੈਂ ਸਭ ਲਿਖੀ ਜਾਂਦਾ। ਰਿਟਾਇਰ ਹੋ ਕੇ ਸਭ ਤੋਂ ਪਹਿਲਾਂ ਤੇਰਾ ਭਾਰ ਲਾਹੂੰ। ਮੈਂ ਬਰਨਾਲੇ ਤੇ ਤਪੇ ਦੋ ਸਭਾਵਾਂ ਤੋਂ ਉਹਦੇ ਸਨਮਾਨ ਵੀ ਕਰਵਾਏ। ਔਖੇ ਸੌਖੇ ਨੇ ਘਰੇ ਬਹਿੰਦਾ ਕੀਤਾ। ਕਈ ਸਾਲਾਂ ਬਾਅਦ ਰਿਟਾਇਰ ਹੋਣ ਪਿੱਛੋਂ ਭੱਜਿਆ ਭੱਜਿਆ ਆਇਆ। ਰਾਤ ਨਹੀਂ ਰਿਹਾ। ਮੇਰੇ ਲੱਗੇ ਪੈਸੇ ਉਹਨੂੰ ਲਿਖੇ ਹੋਏ ਸੀ। ਮੈਨੂੰ ਪਰਚੀ ਤੇ ਪੈਸੇ ਫੜਾਉਣ ਲੱਗਿਆ। ਮੈਂ ਨਾ ਨਾ ਕੀਤੀ। ਉਹਨੇ ਪਰਚੀ ਵਿੱਚ ਪੈਸੇ ਮੋੜ ਕੇ ਪਾਏ। ਫਿਰ ਮੱਲੋ ਮੱਲੀ ਮੇਰੀ ਜੇਬ ਵਿੱਚ ਪਾ ਦਿੱਤੇ। ਕਲੇਰ ਨੂੰ ਪਤਾ ਸੀ ਮੈਂ ਕਦੇ ਉਹ ਤੋਂ ਪੈਸੇ ਮੰਗਣੇ ਨਹੀਂ। ਚਾਹੁੰਦਾ ਤਾਂ ਚੁੱਪ ਕਰ ਸਕਦਾ ਸੀ। ਜਿੰਨੇ ਕੁ ਪੈਸੇ ਲੱਗੇ ਸੀ ਮੇਰੇ ਯਾਦ ਚੇਤੇ ਵੀ ਨਹੀਂ ਸੀ। ਮੇਰਾ ਹੱਥ ਕਾਫੀ ਖੁੱਲ੍ਹਾ ਹੋ ਚੁੱਕਿਆ ਸੀ। ਨਿੱਕੀਆਂ ਮੋਟੀਆਂ ਮਾਰਾਂ ਮੇਰੇ ਲਈ ਮਾਰਾਂ ਨਹੀਂ ਸੀ ਰਹੀਆਂ। ਜਿਹੜੀ ਹਾਲਤ ਵਿੱਚ ਕਲੇਰ ਜਿਉਂਦਾ ਸੀ, ਜਿੰਨੇ ਸਾਹ ਘੁੱਟਵੇਂ ਮਾਹੌਲ ਵਿੱਚ ਉਹ ਸਾਹ ਲੈਂਦਾ ਸੀ, ਉਸ ਵਿੱਚ ਜਿਉਂਦਾ ਮਜਬੂਰੀ ਵਸ ਬੰਦਾ ਦੋਸਤੀ ਵਿੱਚ ਡੰਡੀ ਮਾਰਨੀ ਸਿੱਖ ਜਾਂਦਾ ਹੈ। ਹੁੰਦੀ ਭਾਵੇਂ ਉਸ ਦੀ ਮਜਬੂਰੀ ਹੈ, ਪਰ ਕਲੇਰ ਨੇ ਯਤਨ ਕੀਤਾ, ਮਰਦੇ ਦਮ ਤੱਕ ਦੋਸਤੀਆਂ ਦੀ ਤੱਕੜੀ ਵਿੱਚ ਪੂਰਾ ਤੁਲਿਆ। ਕਲੇਰ ਦੇ ਬਾਪ ਨੇ ਉਸ ਦੇ ਜੀਵਨ ਵਿੱਚ ਖੁੱਸੀ ਜ਼ਮੀਨ ਦੇ ਹੌਂਕੇ ਬਿਨਾਂ ਕੁਝ ਨਹੀਂ ਸੀ ਦਿੱਤਾ, ਪਰ ਕਲੇਰ ਨੇ ਆਪਣੇ ਬਾਪ ਦੀ ਆਵਾਰਗੀ ਤੇ ਭਟਕਣ ਨੂੰ ਨੇੜੇ ਤੇੜੇ ਵੀ ਫਟਕਣ ਨਹੀਂ ਦਿੱਤਾ। ਉਸ ਦੀ ਨਾੜ ਨਾੜ ਘਰ ਦੀਆਂ ਇੱਟਾਂ ਨਾਲ ਜੁੜੀ ਹੋਈ ਸੀ। ਉਹ ਘਰੋਂ ਕਿਧਰੇ ਜਾਂਦਾ ਉਦੋਂ ਵੀ ਕਾਹਲਾ ਹੁੰਦਾ, ਮੁੜਦਾ ਤਾਂ ਵੀ ਕਾਹਲ ਨਾਲ। ਬਾਪ ਨੇ ਭਾਵੇਂ ਜ਼ਮੀਨ ਵੇਚ ਕੇ ਹੱਥਲ ਕਰ ਦਿੱਤਾ ਸੀ, ਪਰ ਕਲੇਰ ਨੇ ਆਪਣੇ ਚਾਰੇ ਬੱਚਿਆਂ ਨੂੰ ਅੱਗੇ ਵਧਣ ਦੇ ਮੌਕੇ ਦਿੱਤੇ। ਉਹ ਆਪਣੀਆਂ ਢਿੱਡ ਦੀਆਂ ਆਂਦਰਾਂ ਲਈ ਵੀ ਇਮਾਨਦਾਰ ਰਿਹਾ, ਦਲਿਤ ਵਿਹੜਿਆਂ ਦੀ ਮਾਨਸਿਕਤਾ ਨੂੰ ਪੇਸ਼ ਕਰਨ ਵਿੱਚ ਵੀ। ਜਦੋਂ ਮੈਂ ਉਹਦੇ ਨਾਲ ਹੋਈ ਪਹਿਲੀ ਮੁਲਾਕਾਤ ਤੋਂ ਲੈ ਕੇ ਉਹਦੇ ਭੋਗ ਤੱਕ ਦੇ ਸਮੇਂ ਤੇ ਨਿਗਾਹ ਮਾਰਦਾ, ਮੈਨੂੰ ਕਿਤੇ ਵੀ ਉਹ ਦੋਸ਼ੀ ਨਜ਼ਰ ਨਹੀਂ ਆਉਂਦਾ। ਮੇਰੇ ਤੋਂ ਕਈ ਵਾਰ ਉਹ ਕੋਈ ਨਾ ਕੋਈ ਅਜਿਹਾ ਕੰਮ ਵੀ ਕਰਵਾ ਲੈਂਦਾ ਸੀ ਜਿਹੜਾ ਮੈਂ ਦਿਲੋਂ ਕਰਨਾ ਨਹੀਂ ਸੀ ਚਾਹੁੰਦਾ, ਪਰ ਉਹਦੀ ਅੱਖ ਸ਼ਰਮ ਕਾਰਨ ਭੱਜਿਆ ਨਾ ਜਾਂਦਾ। ਉਹਦੇ ਪਿੰਡ ਦਾ ਇੱਕ ਗਾਇਕ ਸੀ ਗੁਰਪਾਲ ਪੂਹਲਾ। ਉਹਦੀ ਕੈਸਟ ਆਉਣੀ ਸੀ। ਕਲੇਰ ਕਹਿੰਦਾ, ਇਹਨੂੰ ਇੱਕ ਗੀਤ ਲਿਖ ਕੇ ਦੇ। ਮੈਂ ਦੁਪਹਿਰੇ ਪੂਹਲੇ ਗਿਆ ਸੀ। ਮੇਰੇ ਜਾਂਦੇ ਨੂੰ ਗੁਰਪਾਲ ਪੂਹਲਾ ਆਇਆ ਬੈਠਾ ਸੀ। ਮੈਨੂੰ ਕੋਈ ਕਲੇਰ ਤੱਕ ਵੀ ਕੰਮ ਸੀ। ਨਾਲ ਦੇ ਪਿੰਡ ਢਪਾਲੀ ਮੈਂ ਸ਼ਮਸ਼ੇਰ ਢਪਾਲੀ ਕਹਾਣੀਕਾਰ ਨੂੰ ਮਿਲਣ ਜਾਣਾ ਸੀ। ਮੈਂ ਘੰਟੇ ਕੁ 'ਚ ਮੁੜ ਆਇਆ। ਆਉਂਦੇ ਜਾਂਦੇ ਨੇ ਮੈਂ ਗੀਤ ਲਿਖ ਲਿਆ ਸੀ। ਕਲੇਰ ਕੋਲ ਆਇਆ, ਗੁਰਪਾਲ ਬੈਠਾ ਸੀ। ਤੁਰਨ ਵੇਲੇ ਗੀਤ ਦੇਣ ਦਾ ਵਾਅਦਾ ਕਰਕੇ ਗਿਆ ਸੀ। ਮੈਂ ਕਲੇਰ ਤੋਂ ਕਾਗਜ਼ ਲਿਆ। ਉਹਨੇ ਆਪਣੇ ਚਿੱਟੇ ਕਮੀਜ਼ ਵਰਗਾ ਕਾਗਜ਼ ਦਿੱਤਾ। ਮੈਂ ਗੀਤ ਲਿਖ ਕੇ ਦੇ ਦਿੱਤਾ। ਯਾਰ ਹੁੰਦੇ ਨੇ ਸਿਰਹਾਣੇ ਪਈ ਬੰਦੂਕ ਵਰਗੇ, ਕਿਸੇ ਵੰਝਲੀ ਦੀ ਮਿੱਠੀ ਮਿੱਠੀ ਹੂਕ ਵਰਗੇ। ਇਹ ਗੀਤ ਗੁਰਪਾਲ ਪੂਹਲੇ ਨੇ ਵੀ ਗਾਇਆ, ਦੋ ਤਿੰਨ ਹੋਰ ਗਾਇਕਾਂ ਨੇ ਵੀ। ਤਿੰਨ ਚਾਰ ਸਾਲ ਪਹਿਲਾਂ ਹਾਰਬੀ ਨੇ ਵੀ ਗਾਇਆ, ਹਰਜੀਤ ਹਰਮਨ ਨੇ ਐਕਟਿੰਗ ਕੀਤੀ। ਜਿਸ ਇੱਕੋ ਗੀਤ ਨੇ ਮੈਨੂੰ ਗੀਤਕਾਰਾਂ ਦੀ ਲਾਈਨ ਵਿੱਚ ਲਿਆ ਕੇ ਖੜ੍ਹਾ ਕੀਤਾ ਸੀ ਤਾਂ ਭੂਰਾ ਸਿੰਘ ਕਲੇਰ ਕਰਕੇ। ਜੇ ਉਹ ਮੇਰੇ ਜੀਵਨ ਵਿੱਚ ਨਾ ਆਉਂਦਾ, ਕਦੇ ਵੀ ਮੈਥੋਂ ਇਹ ਗੀਤ ਨਾ ਲਿਖਿਆ ਜਾਂਦਾ। ਅੰਤਿਕਾ।
ਮੈਂ ਇੱਕ ਦਿਨ ਫੇਸਬੁੱਕ ਵੇਖ ਰਿਹਾ ਸੀ, ਕਹਾਣੀਕਾਰ ਅਤਰਜੀਤ ਦੀ ਪੋਸਟ ਪਾਈ ਹੋਈ ਸੀ, ਨਾਲ ਕੈਂਸਰ ਦਾ ਸ਼ਿਕਾਰ ਹੋਏ ਬੇਹੱਦ ਕਮਜ਼ੋਰ ਭੂਰਾ ਸਿੰਘ ਕਲੇਰ ਦੀ ਤਸਵੀਰ ਵੀ। ਵੇਖ ਕੇ ਮਨ ਬੜਾ ਖਰਾਬ ਹੋਇਆ। ਮੈਂ ਸੰਗਰੂਰ ਤੋਂ ਪੰਜਾਬੀ ਜਾਗਰਣ ਦੇ ਦਫ਼ਤਰ ਵਿੱਚ ਬੈਠੇ ਬੈਠੇ ਨੇ ਸੰਤ ਬਲਵੀਰ ਸਿੰਘ ਘੁੰਨਸ, ਸਾਬਕਾ ਸੰਸਦੀ ਸਕੱਤਰ ਨੂੰ ਫੋਨ ਤੇ ਸਾਰੀ ਗੱਲ ਦੱਸੀ। ਡਾਕਟਰ ਭੁਪਿੰਦਰ ਸਿੰਘ ਬੇਦੀ ਨੂੰ ਵੀ ਫੋਨ ਕੀਤਾ। ਉਹਨੇ ਇੱਕ ਦੋ ਮਿੱਤਰਾਂ ਨੂੰ ਹੋਰ ਫੋਨ ਕੀਤੇ। ਅਸੀਂ ਪੂਹਲੇ ਉਹਦਾ ਪਤਾ ਲੈਣ ਗਏ। ਸਾਡੇ ਜਾਂਦਿਆਂ ਨੂੰ ਘਰੇ ਸੋਗੀ ਮਾਹੌਲ ਸੀ। ਉਹਦੀਆਂ ਦੋਵੇਂ ਕੁੜੀਆਂ ਆਈਆਂ ਹੋਈਆਂ ਸਨ। ਉਹ ਬਹੁਤ ਹੌਲੀ ਬੋਲ ਰਿਹਾ ਸੀ। ਸੁਰਤ ਭਾਵੇਂ ਪੂਰੀ ਨਹੀਂ ਸੀ, ਉਹਨੇ ਸਾਨੂੰ ਪਛਾਣ ਲਿਆ ਸੀ। ਸਾਨੂੰ ਤਸੱਲੀ ਹੋਈ। ਮੈਂ ਕਲੇਰ ਦੀ ਲੇਖਕ ਲੜਕੀ ਅੰਮ੍ਰਿਤਪਾਲ ਕਲੇਰ ਨੂੰ ਪੁੱਛਿਆ, ਇਹਦੀ ਕੋਈ ਕਿਤਾਬ ਟਾਈਪ ਹੋਈ ਪਈ ਹੈ? ਉਹਨੇ ਦੱਸਿਆ ਕਿਤਾਬ ਦੇ ਛੇ ਸੱਤ ਲੇਖ ਟਾਈਪ ਹੋਏ ਨੇ, ਬਾਕੀ ਰਹਿੰਦੇ ਨੇ। ਮੈਂ ਉਸੇ ਵੇਲੇ ਟਾਈਪ ਹੋਏ ਲੇਖ ਆਪਣੀ ਈਮੇਲ ਤੇ ਭਿਜਵਾ ਦਿੱਤੇ। ਦੂਜੇ ਲੇਖਾਂ ਵਾਲਾ ਲਿਫਾਫਾ ਲੈ ਲਿਆ। ਫੁਰਤੀ ਨਾਲ ਅਸੀਂ ਚੱਲ ਪਏ। ਮੈਂ ਮੁੜਦਾ ਹੋਇਆ ਹੰਡਿਆਏ ਖੜਿਆ ਆਪਣੀਆਂ ਧੀਆਂ ਵਰਗੀ ਆਪਰੇਟਰ ਵੀਰਪਾਲ ਕੌਰ ਨੂੰ ਲੇਖ ਦਿੱਤੇ। ਭੂਰਾ ਸਿੰਘ ਕਲੇਰ ਦੀ ਸਥਿਤੀ ਬਾਰੇ ਦੱਸਿਆ। ਅੱਧੇ ਲੇਖ ਉਸਨੇ ਆਪਣੀ ਵੱਡੀ ਭੈਣ ਹਰਵਿੰਦਰ ਕੌਰ ਧਿੰਗੜ ਨੂੰ ਫੜਾ ਦਿੱਤੇ। ਰਾਤੋਂ ਰਾਤ ਕਿਤਾਬ ਟਾਈਪ ਕਰਕੇ ਵੀਰਪਾਲ ਨੇ ਤੜਕੇ ਨੌ ਕੁ ਵਜੇ ਫਾਈਲ ਲਾ ਦਿੱਤੀ। ਸ਼ਾਮ ਨੂੰ ਘਰੇ ਆ ਕੇ ਮੈਂ ਲੋਕ ਪੈੜਾਂ ਕਿਤਾਬ ਦਾ ਆਪਣੇ ਪੁੱਤਰ ਆਕਾਸ਼ਪਾਲ ਸਿੰਘ ਤੋਂ ਟਾਈਟਲ ਬਣਵਾ ਦਿੱਤਾ। ਬਰਨਾਲੇ ਇੱਕ ਰੰਗਦਾਰ ਆਫਸੈਟ ਮਸ਼ੀਨ ਤੋਂ ਕਢਵਾ ਵੀ ਲਿਆਂਦਾ। ਅਗਲੇ ਦਿਨ ਸਵੇਰੇ ਸੰਗਰੂਰ ਜਾਣ ਵੇਲੇ ਮੈਂ ਪਟਿਆਲੇ ਵਾਲੀ ਬੱਸ ਤੇ ਅਰਨਾ ਪ੍ਰਿੰਟਿੰਗ ਪ੍ਰੈਸ ਲਈ ਭੇਜ ਦਿੱਤਾ। ਗਿਆਰਾਂ ਕੁ ਵਜੇ ਪ੍ਰੈਸ ਵਾਲਿਆਂ ਦਾ ਆਦਮੀ ਬੱਸ ਸਟੈਂਡ ਤੋਂ ਟਾਈਟਲ ਲੈ ਗਿਆ। ਫਾਈਲ ਪਹਿਲਾਂ ਲਾ ਦਿੱਤੀ ਸੀ। ਉਹਨਾਂ ਨੇ ਤੁਰੰਤ ਪਲੇਟਾਂ ਲਵਾ ਕੇ ਛਪਵਾਈ ਸ਼ੁਰੂ ਕਰ ਦਿੱਤੀ ਸੀ। ਉਸੇ ਦਿਨ ਜਾ ਕੇ ਭੂਰਾ ਸਿੰਘ ਕਲੇਰ ਦਾ ਜਵਾਈ ਕੁਲਦੀਪ ਸਿੰਘ ਕਿਤਾਬ ਚੁੱਕ ਲਿਆਇਆ। ਅਸੀਂ ਪਹਿਲੇ ਦਿਨ ਵਾਲੇ ਮਿੱਤਰਾਂ ਨੇ ਲੋਕ ਪੈੜਾਂ ਕਿਤਾਬ ਭੂਰਾ ਸਿੰਘ ਕਲੇਰ ਨੂੰ ਵਿਖਾ ਕੇ ਰਿਲੀਜ਼ ਕਰ ਦਿੱਤੀ। ਕਿਤਾਬ ਵੇਖ ਕੇ ਕਲੇਰ ਬੜਾ ਰੋਇਆ। ਮਾਹੌਲ ਪਹਿਲੇ ਦਿਨ ਨਾਲੋਂ ਵੀ ਗਮਗੀਨ ਹੋ ਗਿਆ। ਇਹ ਲੋਕ ਪੈੜਾਂ ਉਹ ਕਿਤਾਬ ਸੀ ਜਿਹੜੀ ਮੈਂ ਅਜੀਤ ਦੇ ਦਫ਼ਤਰ ਗਿਆ ਡਾਕਟਰ ਬਰਜਿੰਦਰ ਸਿੰਘ ਹਮਦਰਦ ਨੂੰ ਦੇ ਕੇ ਆਇਆ ਸੀ। ਸਾਰੇ ਲੇਖ ਪਿੰਡ ਦੇ ਵੱਖ-ਵੱਖ ਅਦਭੁਤ ਪਾਤਰਾਂ ਦੀ ਜ਼ਿੰਦਗੀ ਬਾਰੇ ਸਨ। ਦੋ ਚਾਰ ਲੇਖਾਂ ਦੇ ਸਿਰਲੇਖ ਪੜ੍ਹ ਕੇ ਡਾਕਟਰ ਹਮਦਰਦ ਨੇ ਕਿਹਾ ਸੀ, ਬੜੀ ਕੰਮ ਦੀ ਚੀਜ਼ ਹੈ, ਐਤਵਾਰ ਦੇ ਅੰਕ 'ਚ ਛਾਪਾਂਗੇ। ਜਦੋਂ ਲੇਖ ਛਪਣੇ ਸ਼ੁਰੂ ਹੋਏ, ਕਲੇਰ ਪੂਰਾ ਖੁਸ਼ ਸੀ। ਉਹਦੀ ਸਭ ਤੋਂ ਵੱਡੀ ਸਾਹਿਤਕ ਪ੍ਰਾਪਤੀ ਸੀ ਇਹ। ਐਤਵਾਰ ਨੂੰ ਉਹ ਅਜੇ ਮੰਜੇ 'ਚ ਹੀ ਪਿਆ ਹੁੰਦਾ, ਫੋਨ ਆਉਣੇ ਪਹਿਲਾਂ ਸ਼ੁਰੂ ਹੋ ਜਾਂਦੇ। ਕਿਤਾਬ ਰਿਲੀਜ਼ ਹੋਣ ਪਿੱਛੋਂ ਮੈਨੂੰ ਅੰਮ੍ਰਿਤ ਨੇ ਦੱਸਿਆ ਕਿ ਪਾਪਾ ਜੀ ਨੇ ਜੀਵਨੀ ਵੀ ਲਿਖੀ ਪਈ ਹੈ, ਟੋਏ ਟਿੱਬੇ। ਸਵੈ ਜੀਵਨੀ ਦਾ ਇੱਕ ਭਾਗ ਪਹਿਲਾਂ ਛਪ ਚੁੱਕਿਆ ਸੀ। ਆਉਂਦਾ ਹੋਇਆ ਮੈਂ ਦੂਜੇ ਭਾਗ ਦਾ ਖਰੜਾ ਵੀ ਲੈ ਆਇਆ। ਉਸ ਨੂੰ ਵੀ ਉਵੇਂ ਟਾਈਪ ਕੀਤਾ, ਉਵੇਂ ਟਾਈਟਲ ਬਣਾ ਕੇ ਭੇਜਿਆ। ਜੀਵਨੀ ਦੇ ਦੋਵੇਂ ਭਾਗ ਤਿੰਨ ਸੌ ਤੋਂ ਵੱਧ ਸਫ਼ੇ ਦੇ ਸੀ। ਪਹਿਲੀ ਪੁਸਤਕ ਦੀ ਛਪਵਾਈ ਤੇ ਅਸੀਂ ਯਾਰਾਂ ਦੋਸਤਾਂ ਨੇ ਖਰਚ ਕੀਤਾ ਸੀ। ਇਸ ਵੱਡਕਾਰੀ ਪੁਸਤਕ ਵਿੱਚ ਅੰਮ੍ਰਿਤਪਾਲ ਕਲੇਰ ਨੇ ਪੰਦਰਾਂ ਹਜ਼ਾਰ ਰੁਪਏ ਪਾਏ। ਤੀਜੇ ਕੁ ਦਿਨ ਟੋਏ ਟਿੱਬੇ ਛਪੀ ਹੋਈ ਪੁਸਤਕ ਅੰਮ੍ਰਿਤਪਾਲ ਕਲੇਰ ਚੁੱਕ ਲਿਆਈ।
ਫੋਨ ਤੇ ਸਾਡਾ ਸੰਪਰਕ ਜੁੜਿਆ ਹੋਇਆ ਸੀ। ਜਦੋਂ ਉਹ ਪਟਿਆਲੇ ਟੋਏ ਟਿੱਬੇ ਪੁਸਤਕ ਚੁੱਕਣ ਗਏ ਸੀ, ਮੈਨੂੰ ਸੰਗਰੂਰ ਮਿਲ ਕੇ ਗਏ। ਮੈਂ ਉਹਨਾਂ ਨੂੰ ਤੋਰ ਕੇ ਮਾਲਵਾ ਸਾਹਿਤ ਸਭਾ ਸੰਗਰੂਰ ਦੀ ਮੀਟਿੰਗ ਵਿੱਚ ਗਿਆ ਸੀ। ਉੱਥੇ ਕਲੇਰ ਬਾਰੇ ਦੱਸਿਆ। ਉਹਦੇ ਨਾਮ ਤੋਂ ਸਾਰੇ ਵਾਕਿਫ ਸਨ। ਮੈਂ ਦੱਸਿਆ ਕਿ ਉਹਦੀਆਂ ਦੋ ਕਿਤਾਬਾਂ ਛਪ ਗਈਆਂ ਨੇ। ਤੀਜਾ ਗੀਤ ਸੰਗ੍ਰਹਿ ਉੱਡ ਗਏ ਹਵਾਵਾਂ ਵਿੱਚ ਮੈਂ ਰਾਤ ਅਤੇ ਤੜਕੇ ਉੱਠ ਕੇ ਟਾਈਪ ਕੀਤਾ ਹੈ। ਮੇਰੀ ਗੱਲ ਸੁਣ ਕੇ ਹੀ ਉਹਨਾਂ ਨੇ ਜੋ ਕਿਤਾਬ ਤੇ ਲੱਗਣਾ ਸੀ ਉਸੇ ਵੇਲੇ ਇਕੱਠਾ ਕਰਕੇ ਦੇ ਦਿੱਤਾ। ਡਾਕਟਰ ਇਕਬਾਲ ਸਿੰਘ ਸਕਰੌਦੀ, ਕਰਮ ਸਿੰਘ ਜ਼ਖਮੀ ਤੇ ਰਜਿੰਦਰ ਸਿੰਘ ਰਾਜਨ ਕਹਿਣ ਲੱਗੇ, ਚੌਹਾਨ ਸਾਹਿਬ ਹੁਣ ਔਖੇ ਸੌਖੇ ਇਹ ਤੀਜੀ ਕਿਤਾਬ ਹੀ ਉਹਨਾਂ ਨੂੰ ਵਿਖਾਓ। ਅੱਜ ਰਾਤ ਨੂੰ ਭਾਵੇਂ ਕੋਲ ਖੜ੍ਹੇ ਹੋ ਕੇ ਛਪਵਾਓ। ਜਿਹੜੇ ਹੰਝੂ ਭੂਰਾ ਸਿੰਘ ਕਲੇਰ ਦੇ ਲੋਕ ਪੈੜਾਂ ਰਿਲੀਜ਼ ਕਰਨ ਵੇਲੇ ਵਹਾਉਣੋਂ ਰਹਿੰਦੇ ਸੀ, ਉਹ ਉਹਨੇ ਟੋਏ ਟਿੱਬੇ ਵੇਖ ਕੇ ਵਹਾਏ। ਪਰ ਦੁੱਖ ਦੀ ਗੱਲ ਹੈ, ਜਦੋਂ ਅਗਲੇ ਦਿਨ ਉਹਦੀ ਤੀਸਰੀ ਪੁਸਤਕ ਉੱਡ ਗਏ ਹਵਾਵਾਂ ਵਿੱਚ ਲੈਣ ਗਏ ਸੱਜਣ ਪਟਿਆਲੇ ਵਾਲੀ ਨਹਿਰ ਤੇ ਆਏ ਸੀ, ਕਲੇਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਜਾ ਚੁੱਕਿਆ ਸੀ। ਚੌਦਾਂ ਅਗਸਤ ਦੋ ਹਜ਼ਾਰ ਵੀਹ ਨੂੰ ਵਗਦੇ ਸਾਹਾਂ ਨੇ ਜੇ ਕਿਤੇ ਤਿੰਨ ਚਾਰ ਘੰਟੇ ਹੋਰ ਦਿੱਤੇ ਹੁੰਦੇ, ਸਾਡੀ ਉਹਦੇ ਹੱਥੋਂ ਤੀਜੀ ਪੁਸਤਕ ਰਿਲੀਜ਼ ਕਰਵਾਉਣ ਦੀ ਇੱਛਾ ਪੂਰੀ ਹੋ ਜਾਣੀ ਸੀ। ਫਿਰ ਇਹ ਪੁਸਤਕ ਉਹਦੇ ਭੋਗ ਤੇ ਰਿਲੀਜ਼ ਕਰਨੀ ਪਈ। ਹੁਣ ਖੁਸ਼ੀ ਦੀ ਗੱਲ ਹੈ ਕਿ ਉਸ ਦੀ ਸਾਹਿਤਕ ਵਾਰਸ ਅੰਮ੍ਰਿਤਪਾਲ ਕਲੇਰ ਨੇ ਉਸ ਦੇ ਚਾਰੇ ਕਹਾਣੀ ਸੰਗ੍ਰਹਿ ਭੂਰਾ ਸਿੰਘ ਕਲੇਰ ਦੀਆਂ ਸਾਰੀਆਂ ਕਹਾਣੀਆਂ ਸਿਰਲੇਖ ਅਧੀਨ ਇਕੱਤਰ ਕਰ ਦਿੱਤੇ ਹਨ। ਧੰਨਵਾਦ।